ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। 10 ਪੋਹ ਦੀ ਠੰਡੀ ਰਾਤ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਵਿੱਚ ਗੁਜ਼ਾਰੀ। ਉਸ ਸਮੇਂ ਨੂੰ ਯਾਦ ਕਰਕੇ ਆਓ ਵੇਖਦੇ ਹਾਂ, ਇਹ ਬੁਰਜ ਜੋ ਅੱਜ ਤੱਕ ਨਹੀਂ ਬੋਲਿਆ, ਉਹ ਕੀ ਕਹਿਣਾ ਚਾਹੁੰਦਾ ਹੈ।
ਸੱਚ ਦਾ ਗਵਾਹ ਮੈਂ ਪੱਥਰਾਂ 'ਚ ਖੋਇਆ ਹਾਂ। ਸੱਚ ਦਾ ਗਵਾਹ ਮੈਂ ਪੱਥਰਾਂ 'ਚ ਖੋਇਆ ਹਾਂ, ਚੀਕ ਨਹੀਂ ਸਕਿਆ ਪਰ ਹਰ ਰਾਤ ਰੋਇਆ ਹਾਂ। ਕੱਲੀ ਕੱਲੀ ਗੱਲ ਦਾ ਮੈਂ ਰਾਜ਼ ਖੋਲ੍ਹਦਾ ਹਾਂ, ਸੁਣ ਸਕੋ ਤਾਂ ਸੁਣ ਲਓ, ਮੈਂ ਬੁਰਜ ਬੋਲਦਾ ਹਾਂ। ਸੁਣ ਸਕੋ ਤਾਂ ਸੁਣ ਲਓ, ਠੰਡਾ ਬੁਰਜ ਬੋਲਦਾ ਹਾਂ। ਉਹ ਨਿੱਕੇ ਨਿੱਕੇ ਲਾਲ ਹੱਸ ਸ਼ਹੀਦੀ ਪਾ ਗਏ ਨੇ। ਉਹ ਨਿੱਕੇ ਨਿੱਕੇ ਲਾਲ ਹੱਸ ਸ਼ਹੀਦੀ ਪਾ ਗਏ ਨੇ, ਮੇਰੀ ਠੰਡ ਦੇ ਵਿੱਚ ਵੀ ਅੱਗ ਈਮਾਨ ਦੀ ਲਾ ਗਏ ਨੇ। ਪੱਥਰ ਦਾ ਸਰੀਰ ਮੇਰਾ ਆਵਾਜ਼ ਟੋਲਦਾ ਹਾਂ। ਪੱਥਰ ਦਾ ਸਰੀਰ ਮੇਰਾ ਆਵਾਜ਼ ਟੋਲਦਾ ਹਾਂ, ਸੁਣ ਸਕੋ ਤਾਂ ਸੁਣ ਲਓ, ਮੈਂ ਬੁਰਜ ਬੋਲਦਾ ਹਾਂ। ਸੁਣ ਸਕੋ ਤਾਂ ਸੁਣ ਲਓ, ਠੰਡਾ ਬੁਰਜ ਬੋਲਦਾ ਹਾਂ। ਹਵਾ ਵੀ ਸੀ ਰੁਕ ਗਈ, ਆਸਮਾਂ ਵੀ ਚੁੱਪ ਸੀ। ਹਵਾ ਵੀ ਸੀ ਰੁਕ ਗਈ, ਆਸਮਾਂ ਵੀ ਚੁੱਪ ਸੀ, ਪਰ ਮੇਰੀ ਚੁੱਪੀ ਦਾ ਮੈਨੂੰ ਬਹੁਤਾ ਦੁੱਖ ਸੀ। ਆਪਣੀ ਖਾਮੋਸ਼ੀ ਦਾ ਮੈਂ ਭਾਰ ਤੋਲਦਾ ਹਾਂ, ਸੁਣ ਸਕੋ ਤਾਂ ਸੁਣ ਲਓ, ਮੈਂ ਬੁਰਜ ਬੋਲਦਾ ਹਾਂ। ਸੁਣ ਸਕੋ ਤਾਂ ਸੁਣ ਲਓ, ਮੈਂ ਬੁਰਜ ਬੋਲਦਾ ਹਾਂ। ਦਾਦੀ ਮਾਂ ਦੇ ਲਾਡਲੇ ਬੁੱਲ੍ਹਾਂ ਉੱਤੇ ਬਸ ਸੱਚ ਸੀ, ਅਕਾਲ ਪੁਰਖ ਦੇ ਵਿੱਚ ਹੀ ਰਮੀ ਹੋਈ ਅੱਖ ਸੀ। ਜ਼ਾਲਮਾਂ ਜੋ ਕੀਤਾ ਵੇਖ ਮੈਂ ਅੱਜ ਵੀ ਹੌਲਦਾ ਹਾਂ। ਜ਼ਾਲਮਾਂ ਜੋ ਕੀਤਾ ਵੇਖ ਮੈਂ ਅੱਜ ਵੀ ਹੌਲਦਾ ਹਾਂ। ਸੁਣ ਸਕੋ ਤਾਂ ਸੁਣ ਲਓ, ਮੈਂ ਬੁਰਜ ਬੋਲਦਾ ਹਾਂ। ਸੁਣ ਸਕੋ ਤਾਂ ਸੁਣ ਲਓ, ਠੰਡਾ ਬੁਰਜ ਬੋਲਦਾ ਹਾਂ। ਕਲਗੀ ਸਜਾ ਕੇ ਜਦ ਦਾਦੀ ਹੱਥੀਂ ਤੋਰਦੀ, ਕਲਗੀ ਸਜਾ ਕੇ ਜਦ ਦਾਦੀ ਹੱਥੀਂ ਤੋਰਦੀ, ਮੇਰੀ ਇੱਕ ਇੱਕ ਇੱਟ ਰਹੀ ਡੋਲਦੀ। ਅਰਦਾਸ ਵਿੱਚ ਨਾਮ ਸੁਣ ਮੈਂ ਰੋਜ਼ ਡੋਲਦਾ ਹਾਂ। ਸੁਣ ਸਕੋ ਤਾਂ ਸੁਣ ਲਓ, ਮੈਂ ਬੁਰਜ ਬੋਲਦਾ ਹਾਂ। ਸੁਣ ਸਕੋ ਤਾਂ ਸੁਣ ਲਓ, ਮੈਂ ਬੁਰਜ ਬੋਲਦਾ ਹਾਂ। ਇਹ ਪੱਥਰ ਦਾ ਬੁਰਜ ਪੈਗਾਮ ਦਿੰਦਾ ਹੈ। ਇਹ ਪੱਥਰ ਦਾ ਬੁਰਜ ਪੈਗਾਮ ਦਿੰਦਾ ਹੈ, ਜੋ ਸੱਚ ਨਾਲ ਖੜ੍ਹਿਆ ਉਹ ਇਤਿਹਾਸ 'ਚ ਜ਼ਿੰਦਾ ਹੈ। ਨਿੱਕੇ ਲਾਲਾਂ ਵਾਲੀ ਹਿੰਮਤ ਅੱਜ ਵੀ ਟੋਲਦਾ ਹਾਂ। ਨਿੱਕੇ ਲਾਲਾਂ ਵਾਲੀ ਹਿੰਮਤ ਅੱਜ ਵੀ ਟੋਲਦਾ ਹਾਂ। ਸੁਣ ਸਕੋ ਤਾਂ ਸੁਣ ਲਓ, ਮੈਂ ਬੁਰਜ ਬੋਲਦਾ ਹਾਂ। ਸੁਣ ਸਕੋ ਤਾਂ ਸੁਣ ਲਓ, ਠੰਡਾ ਬੁਰਜ ਬੋਲਦਾ ਹਾਂ। ਇਸ ਲਿਖਤ ਨੂੰ ਤੁਸੀਂ ਜੇ ਗਾਇਨ ਰੂਪ ਦੇ ਵਿੱਚ ਸੁਣਨਾ ਚਾਹੁੰਦੇ ਹੋ ਤਾਂ ਤੁਸੀਂ ਟ੍ਰੈਂਡਿੰਗ ਇੰਡੀਆ ਜਾਂ ਫਿਰ ਲਿਰਿਕਸ ਬਾਈ Hardeep Kaur Neeru ਭਰ ਕੇ ਚੈਨਲ 'ਤੇ ਜਾ ਕੇ ਸੁਣ ਸਕਦੇ ਹੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।